ਜਿਹੜਾ ਥੱਕਿਆ ਨਹੀਂ ਨਾ ਹੋਏਗਾ, ਐਨਰਜੀ ਪੂਰੀ ਹੋਏਗੀ, ਉਹ ਉਦਾਸ ਔਰ ਐਂਗਰੀ ਨਹੀਂ ਹੋਏਗਾ, ਇਰੀਟੇਟ ਇਰੀਟੇਬਲ ਨਹੀਂ ਹੋਏਗਾ। ਜਿਹਦੇ 'ਚ ਐਨਰਜੀ ਪੂਰੀ ਹੋਏਗੀ, ਉਹ ਟੈਨਸ਼ਨ 'ਚ ਰਹੇਗਾ, ਗੁੱਸੇ 'ਚ ਰਹੇਗਾ। ਸਾਡੀ ਸਾਰੇ ਵਿਟਾਮਿਨਸ ਜਿਹੜੇ ਨੇ, ਸਾਡੀ ਸਾਰੇ ਮਿਨਰਲਸ ਜਿਹੜੇ ਨੇ ਬਾਡੀ ਦੇ, ਉਹਨੂੰ ਉਹ ਜਿਹੜਾ ਅਸੀਂ ਗੰਦਾ ਖਾਣਾ ਖਾ ਰਹੇ ਹਾਂ, fast food, junk food, chips, biscuit. Biscuit ਨੂੰ ਵੀ ਲੋਕੀ ਕਈ ਕਹਿੰਦੇ ਨੇ, ਡਾਕਟਰ ਵੀ ਕਹਿ ਦਿੰਦੇ ਨੇ ਮੈਰੀ ਦੇ ਬਿਸਕੁਟ ਖਾ ਲਓ, ਫਲਾਣੇ ਖਾ ਲਓ। ਸਾਨੂੰ ਲੱਗਿਆ ਸੇਮ ਸਾਡੀ ਬਣਤਰ, ਸਰੀਰਕ ਬਣਤਰ ਜਾਨਵਰਾਂ ਵਰਗੀ ਹੈ, ਸਿਰਫ brain ਹੀ ਫਰਕ ਹੈ ਨਾ। ਜਦੋਂ ਲਾਈਟ ਘਟਦੀ ਹੈ, ਉਹ ਸਾਡੇ ਸਾਰੇ ਅੰਗਾਂ ਨੂੰ ਕਹਿੰਦਾ ਸ਼ਾਂਤ ਸ਼ਾਂਤ ਸ਼ਾਂਤ, ਸੋ ਜਾ ਸੋ ਜਾ ਸੋ ਜਾ। ਤੇ ਸਾਰੇ ਜਾਨਵਰ ਉਹਦੀ ਗੱਲ ਮੰਨਦੇ ਨੇ ਉਸ ਪੁਰਜੇ ਦੀ। ਪਰ ਜਿਹੜੇ ਹਿਊਮਨਸ ਨੇ, ਜਿਹੜੇ ਇਨਸਾਨ ਨੇ, ਉਹ ਕੀ ਹੈ, ਜਦੋਂ ਲਾਈਟ ਜਾਂਦੀ ਹੈ, ਜਦੋਂ ਸੂਰਜ ਦੇਵਤਾ ਚਲਾ ਜਾਂਦਾ ਹੈ, ਤੇ ਅਸੀਂ ਲਾਈਟਾਂ ਬੱਤੀਆਂ ਬਾਲ ਲੈਂਦੇ ਹਾਂ ਤੇ ਮੋਬਾਈਲ ਫੋਨ ਔਨ ਕਰ ਲੈਂਦੇ ਹਾਂ। ਡੀ ਐਨ ਏ ਡੈਮੇਜ ਹੋ ਗਿਆ ਤਾਂ ਕੈਂਸਰ ਹੋ ਗਿਆ। ਡੀ ਐਨ ਏ ਨੂੰ ਰਿਪੇਅਰ ਕਰਨ ਵਾਸਤੇ ਜਿਹੜੇ ਹਾਰਮੋਨ ਚਾਹੀਦੇ ਨੇ, ਉਹ ਸਾਨੂੰ sleep ਦੀ ਚੌ ਤੀਜੀ ਸਟੇਜ 'ਚ ਜਾ ਕੇ ਮਿਲਦੇ ਨੇ, ਉਹ ਵੀ ਜਦੋਂ ਰਾਤ ਨੂੰ ਅਸੀਂ ਸੌਂਦੇ ਹਾਂ। ਥਾਟਸ ਜਿਹੜੇ ਮਨ ਦੇ ਵਿਚਾਰ ਨੇ, ਉਹ ਖਤਮ ਹੀ ਨਹੀਂ ਹੋ ਰਹੇ ਤੁਹਾਡੇ। ਉਹ ਐਕਸਰਸਾਈਜ਼ ਤੁਸੀਂ, ਤੁਹਾਡਾ ਸਰੀਰ ਥੱਕਿਆ ਨਹੀਂ ਹੋਇਆ, ਤੁਹਾਡਾ ਮਾਈਂਡ ਐਕਟਿਵ ਹੈ। ਜੇ ਸਰੀਰ ਹੀ ਨਹੀਂ ਥਕਾਓਗੇ ਤਾਂ ਨੀਂਦ ਕਿੱਥੋਂ ਆਏਗੀ?
ਚਿੜਚਿੜਾਪਨ ਜਿਵੇਂ ਆ ਜਾਂਦਾ ਹੈ ਨਾ, ਇਹ ਬੰਦਾ ਦਾ ਲੜਨ ਨੂੰ ਦਿਲ ਕਰਦਾ, ਉਹ ਫਿੱਟ ਆ ਬੰਦਾ, ਲੱਗਦਾ ਮੈਂ ਸਹੀ ਆ, ਪਰ ਗੁੱਸਾ ਆਈ ਜਾਂਦਾ। ਕੀ ਇਹ ਵੀ ਕੋਈ ਬਿਮਾਰੀ ਹੁੰਦੀ ਹੈ ਜਾਂ ਵੈਸੇ ਕੋਈ ਹਾਰਮ?
ਇਹ ਟਾਇਰਡਨੈਸ ਦੀ ਬਿਮਾਰੀ ਹੈ।
ਹੂੰ
ਜਦੋਂ ਬੰਦਾ ਥਕਾ ਥਕਾਵਟ ਛੇਤੀ ਹੋ ਜਾਏ ਨਾ, ਜਿਹੜਾ ਥੱਕਿਆ ਨਹੀਂ ਨਾ ਹੋਏਗਾ, ਐਨਰਜੀ ਪੂਰੀ ਹੋਏਗੀ, ਉਹ ਉਦਾਸ ਔਰ ਐਂਗਰੀ ਨਹੀਂ ਹੋਏਗਾ, ਇਰੀਟੇਟ ਇਰੀਟੇਬਲ ਨਹੀਂ ਹੋਏਗਾ। ਜਿਹਦੇ 'ਚ ਐਨਰਜੀ ਪੂਰੀ ਹੋਏਗੀ, ਉਹ ਟੈਨਸ਼ਨ 'ਚ ਰਹੇਗਾ, ਗੁੱਸੇ 'ਚ ਰਹੇਗਾ। ਤੇ ਐਨਰਜੀ ਪੂਰੀ ਕਰਨ ਦਾ ਤੇ ਲੂਜ਼ ਕਰਨ ਦਾ ਕਾਰਨ ਕੀ ਹੈ ਕਿ ਅਸੀਂ ਜੋ ਸਾਡਾ ਖਾਣ ਪਾਨ ਹੋ ਗਿਆ ਨਾ, ਸਾਡੀ ਸਾਰੇ ਵਿਟਾਮਿਨਸ ਜਿਹੜੇ ਨੇ, ਸਾਡੀ ਸਾਰੇ ਮਿਨਰਲਸ ਜਿਹੜੇ ਨੇ ਬਾਡੀ ਦੇ, ਉਹਨੂੰ ਉਹ ਜਿਹੜਾ ਅਸੀਂ ਗੰਦਾ ਖਾਣਾ ਖਾ ਰਹੇ ਹਾਂ, fast food, junk food, chips, biscuit. Biscuit ਨੂੰ ਵੀ ਲੋਕੀ ਕਈ ਕਹਿੰਦੇ ਨੇ, ਡਾਕਟਰ ਵੀ ਕਹਿ ਦਿੰਦੇ ਨੇ ਮੈਰੀ ਦੇ ਬਿਸਕੁਟ ਖਾ ਲਓ, ਫਲਾਣੇ ਖਾ ਲਓ, ਡਾਈਜੈਸਟਿਵ ਖਾ ਲਓ, ਜਦ ਕਿ ਉਹਦੇ 'ਚ ਕੁਛ ਨਹੀਂ, ਉਹਦੇ 'ਚ ਸ਼ੂਗਰ ਹੈ ਬਸ, ਜਿਹੜਾ ਕਹਿੰਦੇ ਨੌਨ ਸ਼ੂਗਰ। ਤੁਸੀਂ ਮੈਂ ਹਾਂ
ਜਿਹੜੇ ਬਾਜ਼ਾਰ ਤੋਂ ਬਿਸਕਟ ਆਪਾਂ ਲੈ ਲੈਂਦੇ ਹਾਂ ਅਕਸਰ ਹੀ ਚਾਹ ਦੇ ਨਾਲ, ਜਦੋਂ ਤੁਸੀਂ ਕਿਤੇ ਵੀ ਜਾਂਦੇ ਹੋ, ਕਿਸੇ ਆਫਿਸ ਜਾਂਦੇ ਹੋ, ਕਿਸੇ ਮਿੱਤਰ ਪਿਆਰੇ ਦੇ ਘਰੇ ਜਾਂਦੇ ਹੋ, ਅਗਲਾ ਪਹਿਲਾਂ ਚਾਹ ਤੇ ਬਿਸਕਟ ਨਾਲ ਦਿੰਦਾ ਹੀ ਦਿੰਦਾ।
ਬਿਸਕੁਟ ਵਾਲਾ, ਹਾਂ ਬਿਲਕੁਲ, ਇਹ ਇਹ ਪ੍ਰਚਾਰ ਕਰਨਾ ਚਾਹੀਦਾ ਕਿ ਬਿਸਕੁਟ ਨਾ ਖਾਓ, ਕੋਈ ਬਦਾਮ ਖਾ ਲਓ, ਕੋਈ ਅਖਰੋਟ ਖਾ ਲਓ, ਇਹੋ ਜਿਹੀ ਚੀਜ਼ਾਂ ਖਾਓ ਜਿਹਦੇ 'ਚ ਜੀਵਨੀ ਸ਼ਕਤੀ ਹੈਗੀ ਹੈ। ਤੁਸੀਂ ਬਿਸਕੁਟ ਨੂੰ ਮਾਈਕਰੋ ਮਾਈਕਰੋਸਕੋਪ ਦੇ ਥੱਲੇ ਰੱਖ ਕੇ ਦੇਖੋ, ਉਹਦਾ ਚੂਰਾ ਕਰੋ, ਉਹਨੂੰ ਮਾਈਕਰੋਸਕੋਪ ਦੇ ਥੱਲੇ ਪਾਓ, ਉਹ ਦੇਖੋਗੇ ਉਹਦੇ 'ਚ ਲਾਈਫ ਨਹੀਂ ਹੈਗੀ। ਤੁਸੀਂ ਅਖਰੋਟ ਦਾ ਚੂਰਾ ਕਰੋ, ਬਦਾਮ ਦਾ ਕਰੋ, ਕੋਈ ਸੇਬ ਦਾ ਸਲਾਈਸ ਬਣਾਓ, ਉਹਨੂੰ ਮਾਈਕਰੋਸਕੋਪ ਦੇਖੋ, ਉਹ ਸਲਾਈਡ 'ਚ ਤੁਹਾਨੂੰ ਨਜ਼ਰ ਆਏਗਾ ਕਿ ਸੈੱਲ ਜਿਹੜੇ ਨੇ ਨਾ ਉਹ ਵਰਕਿੰਗ ਨੇ, ਸੈੱਲ ਜੀਵਨੀ ਸ਼ਕਤੀ ਹੈ ਉਹਦੇ 'ਚ, ਸੈੱਲ ਹੈ, ਸੈਲੂਲਰ ਲਾਈਫ ਹੈ। ਉਹ ਬਿਸਕੁਟ 'ਚ ਤਾਂ ਲਾਈਫ ਹੈ ਹੀ ਨਹੀਂ। ਤੇ ਜਿਹਦੇ 'ਚ ਲਾਈਫ ਹੈ ਨਹੀਂ, ਜਿਹਦੇ 'ਚ ਕੋਈ ਪੋਟਾਸ਼ੀਅਮ, ਜਿਹਦੇ 'ਚ ਕੋਈ ਕੈਲਸ਼ੀਅਮ, ਆਇਰਨ, ਜ਼ਿੰਕ ਕੁਛ ਹੈ ਨਹੀਂ, ਵਿਟਾਮਿਨ, ਮਿਨਰਲ ਕੁਛ ਵੀ ਹੈ ਨਹੀਂ, ਉਹ ਕੀ ਕਰੂਗਾ? ਤੁਹਾਡੇ ਤੋਂ ਲਊਗਾ ਵਿਟਾਮਿਨ।
ਕਿ ਉਹਨੂੰ ਬਾਹਰ ਕੱਢੇਗੀ ਬੋਡੀ। ਬੋਡੀ ਕੀ ਕਿੱਥੋਂ ਆ ਗਿਆ, ਉਹਨੂੰ ਬਾਹਰ ਕੱਢਣ ਲਈ ਸਾਰੀ ਐਨਰਜੀ ਸਾਡੀ ਵੇਸਟ ਹੋ ਜਾਏਗੀ। ਤੇ ਇਸ ਲਈ ਸਾਡੇ ਕੋਲ ਐਨਰਜੀ ਤਾਂ ਹੈ ਨਹੀਂ। ਜਿਹਨੂੰ ਮਿਲੀ ਹੈ ਉਹ ਕਹਿੰਦਾ ਜੀ ਮੈਨੂੰ ਥਕਾਵਟ ਬਹੁਤ ਰਹਿੰਦੀ ਹੈ। ਜਿਹਦੇ ਨੂੰ ਥਕਾਵਟ ਰਹਿੰਦੀ ਹੈ, ਮਤਲਬ ਉਹਦਾ ਲਿਵਰ ਕੰਮ ਨਹੀਂ ਕਰਦਾ ਔਰ ਉਹਦਾ ਡਾਈਟ ਠੀਕ ਨਹੀਂ ਹੈਗਾ, ਉਹਦਾ ਉਹਦੀ sleep ਠੀਕ ਨਹੀਂ ਹੈਗੀ, ਟਾਈਮ ਤੇ ਸੌਣ ਸੌਣ ਦਾ ਟਾਈਮ ਕੀ ਹੈਗਾ।
ਹੂੰ। ਅੱਜ ਦੇ ਟਾਈਮ ਤੇ ਸਰ ਬਾਰਾਂ ਵਜੇ ਤੋਂ ਪਹਿਲਾਂ ਸ਼ਾਇਦ ਕੋਈ ਸੌਂਦਾ ਨਹੀਂ ਤੇ ਸਵੇਰੇ ਅੱਠ ਅੱਠ ਸਾਢੇ ਅੱਠ ਉੱਠਦੇ ਆ ਮੈਨੂੰ ਲੱਗਦਾ।
ਜਿਹੜਾ ਅਸਲੀ ਸੌਣ ਦਾ ਟਾਈਮ ਹੈ, ਜਿਹੜਾ ਸ੍ਰਿਸ਼ਟੀ ਦੇ ਵਿੱਚ ਤੁਸੀਂ ਜਾਨਵਰਾਂ ਨੂੰ ਦੇਖੋ, ਉਹ ਜੋ ਉਹਨਾਂ ਦਾ ਸੌਣ ਦਾ ਟਾਈਮ ਹੈ ਉਹੀ ਸਾਡਾ। ਅਸੀਂ ਵੀ ਜਾਨਵਰ ਹੀ ਆ, ਅਸੀਂ ਕਿਹੜਾ ਸਾਨੂੰ ਕਿਹੜਾ ਚਾਰ ਅੱਖਾਂ ਲੱਗੀਆਂ, ਜੋ ਜੋ ਦੋ ਅੱਖਾਂ ਜਾਨਵਰਾਂ ਨੂੰ ਲੱਗੀਆਂ ਉਹੀ ਦੋ ਸਾਨੂੰ ਲੱਗੀਆਂ। ਸੇਮ ਸਾਡੀ ਬਣਤਰ, ਸਰੀਰਕ ਬਣਤਰ ਜਾਨਵਰਾਂ ਵਰਗੀ ਹੈ, ਸਿਰਫ brain ਹੀ ਫਰਕ ਹੈ ਨਾ। ਜਾਨਵਰ ਜਿਹੜੇ ਨੇ ਉਹਨਾਂ ਦੇ ਅੱਖਾਂ ਦੇ ਪਿੱਛੇ ਇੱਕ ਐਸਾ ਸੈਂਸਿਟਿਵ ਪੁਰਜਾ ਲੱਗਾ ਹੈ ਜਿਹੜਾ ਕਿ ਲਾਈਟ ਨਾਲ ਚੱਲਦਾ ਹੈ। ਜਦੋਂ ਲਾਈਟ ਘਟਦੀ ਹੈ, ਉਹ ਸਾਡੇ ਸਾਰੇ ਅੰਗਾਂ ਨੂੰ ਕਹਿੰਦਾ ਸ਼ਾਂਤ ਸ਼ਾਂਤ ਸ਼ਾਂਤ, ਸੋ ਜਾ ਸੋ ਜਾ ਸੋ ਜਾ। ਅਤੇ ਸਾਰੇ ਜਾਨਵਰ ਉਹਦੀ ਗੱਲ ਮੰਨਦੇ ਨੇ ਉਸ ਪੁਰਜੇ ਦੀ। ਪਰ ਜਿਹੜੇ ਹਿਊਮਨਸ ਨੇ, ਜਿਹੜੇ ਇਨਸਾਨ ਨੇ, ਉਹ ਕੀ ਹੈ, ਜਦੋਂ ਲਾਈਟ ਜਾਂਦੀ ਹੈ, ਜਦੋਂ ਸੂਰਜ ਦੇਵਤਾ ਚਲਾ ਜਾਂਦਾ ਹੈ, ਅਤੇ ਅਸੀਂ ਲਾਈਟਾਂ ਬੱਤੀਆਂ ਬਾਲ ਲੈਂਦੇ ਹਾਂ, ਅਸੀਂ ਮੋਬਾਇਲ ਫੋਨ ਔਨ ਕਰ ਲੈਂਦੇ ਹਾਂ, ਅਸੀਂ ਟੀ ਵੀ ਔਨ ਕਰ ਲੈਂਦੇ ਹਾਂ, ਕਲੱਬ ਚਲੇ ਜਾਂਦੇ ਹਾਂ, ਕੋਈ ਡਾਂਸ ਕਰਦਾ ਪਿਆ, ਕੋਈ ਕੁਛ ਕਰਦਾ ਪਿਆ, ਕੋਈ ਡਰਾਈਵਿੰਗ ਕਰਦਾ ਪਿਆ, ਅਤੇ ਕਿੱਥੇ ਹੋਸ਼ ਹੈ ਸੌਣ ਦਾ। ਅਤੇ ਜੇ ਸੋਵਾਂਗੇ ਨਹੀਂ, brain 'ਚੋਂ ਐਸੇ ਹਾਰਮੋਨਸ ਨਿਕਲਦੇ ਨੇ ਜਦੋਂ ਅਸੀਂ ਡੀਪ sleep 'ਚ ਹੁੰਦੇ ਹਾਂ, ਉਹ ਵੀ ਰਾਤ ਦੇ ਟਾਈਮ। ਜੇ ਤੁਸੀਂ ਦਿਨ ਦੇ ਟਾਈਮ ਸੌਂਦੇ ਹੋ ਨਾ, ਉਦੋਂ ਨਹੀਂ ਉਹ ਨਿਕਲਦੇ। ਜਿਹੜੇ ਹੀਲਿੰਗ ਹਾਰਮੋਨਸ ਨੇ, ਜਿਹੜੇ ਕਿ ਜ਼ਖਮਾਂ ਨੂੰ ਭਰਦੇ ਨੇ ਅੰਦਰੋਂ ਦੀ, ਜਿਹੜੇ ਬਿਮਾਰੀਆਂ ਨੂੰ ਠੀਕ ਰਿਪੇਅਰ ਕਰਦੇ ਨੇ, ਡੀ ਐਨ ਏ ਨੂੰ ਰਿਪੇਅਰ ਕਰਦੇ ਨੇ। ਡੀ ਐਨ ਏ ਡੈਮੇਜ ਹੋ ਗਿਆ ਤਾਂ ਕੈਂਸਰ ਹੋ ਗਿਆ। ਡੀ ਐਨ ਏ ਨੂੰ ਰਿਪੇਅਰ ਕਰਨ ਵਾਸਤੇ ਜਿਹੜੇ ਹਾਰਮੋਨ ਚਾਹੀਦੇ ਨੇ, ਉਹ ਸਾਨੂੰ sleep ਦੀ ਚੌ ਤੀਜੀ ਸਟੇਜ 'ਚ ਜਾ ਕੇ ਮਿਲਦੇ ਨੇ, ਉਹ ਵੀ ਜਦੋਂ ਰਾਤ ਨੂੰ ਅਸੀਂ ਸੌਂਦੇ ਹਾਂ। ਕਿੰਨੀ ਵੱਡੀ ਗੱਲ ਹੈ sleep ਤੋਂ। ਬਿਨਾਂ sleep ਤੋਂ ਤੁਸੀਂ ਸਿਹਤਮੰਦ ਰਹਿ ਹੀ ਨਹੀਂ ਸਕਦੇ। ਸੋ ਇਸ ਲਈ ਸ਼ਾਮੀ ਸੱਤ ਵਜੇ ਅੱਠ ਵਜੇ ਸੌਣ ਦਾ ਟਾਈਮ ਹੈ। ਤੁਸੀਂ ਨੌ ਵਜੇ ਸੋ ਜਾਇਆ ਕਰੋ, ਸਾਢੇ ਨੌ ਸੋ ਜਾਇਆ ਕਰੋ, ਸਵੇਰੇ ਚਾਰ ਵਜੇ ਉੱਠ ਕੇ ਆਪਣਾ ਦਿਨਚਰਿਆ ਸ਼ੁਰੂ ਕਰੋ ਜਿੱਦਾਂ ayurveda 'ਚ ਲਿਖੀ ਗਈ ਹੈ।
ਯਾਨੀ ਕਿ ਤੁਹਾਡਾ ਮਤਲਬ ਵੀ ਜਿਹੜਾ ਸਰੀਰ ਚਾਰਜ ਹੁੰਦਾ, ਉਹ ਕਈ ਵਾਰੀ ਵੀ ਸੁੱਤੇ ਪਿਆ ਵੀ ਚਾਰਜ ਹੁੰਦਾ, ਜਿਹੜਾ ਬਾਡੀ ਨਾਲ ਲੜਨ ਦੀ ਸ਼ਮਤਾ ਤੁਹਾਡੀ ਵੱਧਦੀ ਹੈ ਉਸ ਦੇ ਨਾਲ, ਜੇ ਸਹੀ ਟਾਈਮ ਟੇਬਲ ਆਪਣਾ ਬਣਾ ਲੈਂਦਾ।
ਸੁੱਤੇ ਪਿਆ ਹੀ ਚਾਰਜ ਹੁੰਦਾ ਹੈ।
ਅੱਛਾ ਜੀ।
ਜਿਹੜੇ ਚਾਰਜਿੰਗ ਦਾ ਟਾਈਮ ਹੈ, ਉਹ ਜਦੋਂ ਅਸੀਂ ਸੋ ਜਾਂਗੇ, ਉਹ ਰਿਪੇਅਰ ਦਾ ਟਾਈਮ ਹੈ।
ਹੂੰ।
ਸਾਡਾ ਡੀ ਐਨ ਏ ਰਿਪੇਅਰ ਹੋਣਾ, ਸਾਡੇ ਮੈਮਰੀਜ਼ ਜਿਹੜੀਆਂ ਨੇ, ਉਹ ਜਿਹੜੀਆਂ ਬੁਰੀਆਂ ਮੈਮਰੀਜ਼ ਨੇ ਉਹ ਡਿਲੀਟ ਹੁੰਦੀਆਂ ਨੇ ਸਗੋਂ। ਜੇ ਅਸੀਂ ਨਹੀਂ ਸੌਂਦੇ, ਬੁਰੀਆਂ ਮੈਮਰੀਆਂ ਪੱਕੀਆਂ ਹੋ ਜਾਂਦੀਆਂ ਨੇ। ਅੱਜ ਕੱਲ੍ਹ ਹਰ ਬੰਦਾ ਬੁਰੀਆਂ ਮੈਮਰੀਜ਼ ਫਸਿਆ, ਮੇਰੇ ਰਿਸ਼ਤੇਦਾਰ ਨੇ ਆਹ ਕਹਿ ਤਾ, ਮੇਰੇ ਫਲਾਣੇ ਦੋਸਤ ਨੇ ਇੱਦਾਂ ਕਰਤਾ, ਮੇਰੇ ਫਲਾਣੇ ਰਿਸ਼ਤੇਦਾਰ ਨੇ ਇੱਦਾਂ ਕਰਤਾ, ਮੇਰੇ ਬਿਜ਼ਨਸ ਪਾਰਟਨਰ ਨੇ ਆਹ ਕਰਤਾ। ਉਹ ਹਰ ਟਾਈਮ ਬੰਦਾ ਉਸੇ ਉਲਝਣ 'ਚ, ਮੇਰੇ ਭੈਣ ਨੇ ਆਹ ਕਰਤਾ, ਮੇਰੇ ਭਰਾ ਨੇ ਆਹ ਕਰਤਾ, ਮੇਰੇ ਮਤਲਬ ਹਰ ਟਾਈਮ ਲੋਕੀ ਜਿਹੜੇ ਨੇ ਨਾ ਸਟ੍ਰੈਸਫੁਲ ਮਾਹੌਲ 'ਚ ਰਹਿ ਰਹੇ ਨੇ। ਅਤੇ
ਤਾਂ ਹੀ ਕਹਿੰਦੇ ਹੁੰਦੇ ਇੱਕ ਉਹ ਸਿਆਣ ਕਈ ਵਾਰੀ ਇੱਕ ਕਹਾਵਤ ਵੀ ਆਉਂਦੀ ਹੁੰਦੀ ਆ ਵੀ ਜਦੋਂ ਤੁਸੀਂ ਰਾਤ ਨੂੰ ਸੌਂਦੇ ਹੋ, ਜਦੋਂ ਤੁਸੀਂ ਆਪਣੇ ਬੈੱਡ 'ਤੇ ਚਲੇ ਜਾਂਦੇ ਹੋ, ਤੇ ਇੱਕ ਵਾਰੀ ਸ਼ੁਕਰ ਕਰਨਾ ਚਾਹੀਦਾ ਪਰਮਾਤਮਾ ਦਾ ਵੀ ਅੱਜ ਮੈਂ ਕਿਸੇ ਨਾਲ ਵੀ ਲੜਿਆ ਜਾਂ ਗੁੱਸੇ ਹੋਇਆ, ਸਭ ਦਾ ਭਲਾ ਹੋਵੇ, ਮੈਂ ਸਭ ਨੂੰ ਮਾਫ ਕੀਤਾ ਵੀ ਸਭ ਨੂੰ।
ਬਿਲਕੁਲ ਮਾਫ ਕਰ ਦਿਓ।
ਹਾਂਜੀ।
ਇਹ ਵੀ ਇੱਕ ਗੱਲ ਬੜੀ ਚੱਲਦੀ।
ਮਾਫੀ ਮੰਗ ਲਓ ਤੇ ਮਾਫ ਕਰ ਦਿਓ, ਦੋ ਕੰਮ ਕਰੋ ਤੇ ਆਪੇ ਹਾਰ ਆਪਣੀ ਹਾਰ ਮੰਨ ਲਓ, ਉਹਨੂੰ ਕਹਿੰਦੇ ਹਾਰਮਨੀ ਹੋ ਗਈ।
ਹਾਂਜੀ, ਤੇ ਉਸ ਦੇ ਨਾਲ ਨੀਂਦ ਅੱਛ- ਹੂੰ ਸਰ, ਕਈ ਕਹਿੰਦੇ ਹੁੰਦੇ ਸਾਨੂੰ ਨੀਂਦ ਆਉਂਦੀ ਨਹੀਂ। ਬਹੁਤ ਸਾਰੇ ਲੋਕ ਇੱਦ- ਇਸ ਤਰ੍ਹਾਂ ਦੇ ਆ ਜਿਹੜੇ ਕਹਿੰਦੇ ਅਸੀਂ ਬੈੱਡ ਤੇ ਚਲੇ ਜਾਂਦੇ ਹਾਂ, ਮੰਜੇ ਤੇ ਚਲੇ ਜਾਂਦੇ ਹਾਂ ਸੌਣ ਦੇ ਲਈ, ਪਰ ਨੀਂਦ ਨਹੀਂ ਆਉਂਦੀ। ਕੀ ਕਾਰਨ ਉਸ ਦਾ ਕੀ?
ਉਹਦਾ ਕਾਰਨ ਇਹ ਹੈ, ਥਾਟਸ ਜਿਹੜੇ ਮਨ ਦੇ ਵਿਚਾਰ ਨੇ ਉਹ ਖਤਮ ਹੀ ਨਹੀਂ ਹੋ ਰਹੇ ਤੁਹਾਡੇ। ਉਹ ਐਕਸਰਸਾਈਜ਼ ਤੁਸੀਂ, ਤੁਹਾਡਾ ਸਰੀਰ ਥੱਕਿਆ ਨਹੀਂ ਹੋਇਆ, ਤੁਹਾਡਾ ਮਾਈਂਡ ਐਕਟਿਵ ਹੈ। ਜੇ ਸਰੀਰ ਹੀ ਨਹੀਂ ਥਕਾਓਗੇ ਤਾਂ ਨੀਂਦ ਕਿੱਥੋਂ ਆਏਗੀ? ਪਹਿਲੀ ਗੱਲ, ਜਿਹੜਾ ਮੈਨੂੰ ਕਹਿੰਦਾ ਨੀਂਦ ਨਹੀਂ ਆਉਂਦੀ, ਉਹਨੂੰ ਮੈਂ ਕਹਿੰਦਾ ਪਹਿਲਾਂ ਤੂੰ ਆਪਣੇ ਘਰ 'ਚ ਚੌਂਕੀਦਾਰੀ ਦਾ ਕੰਮ ਕਰ ਲੈ, ਇੱਕ ਦਿਨ ਨੀਂਦ ਨਹੀਂ ਆਏਗੀ, ਦੂਜੇ ਦਿਨ ਆ ਜਾਏਗੀ। ਸੈਰ ਕਰ, ਐਕਸਰਸਾਈਜ਼ ਕਰ, ਐਗਜ਼ਰਸ਼ਨ ਕਰ, ਮੈਡੀਟੇਟ ਕਰ। ਕੁਝ ਜੜੀਆਂ ਬੂਟੀਆਂ ਵੀ ਹੈਲਪ ਕਰਦੀਆਂ ਨੇ, ਬਹੁਤ ਹੈਲਪ ਕਰਦੀਆਂ ਨੇ। ਅਸ਼ਵਗੰਧਾ ਹੋ ਗਿਆ, ਸ਼ੰਖ ਪੁਸ਼ਪੀ ਹੋ ਗਈ, ਇੱਕ ਤਗਰ ਜੜੀ ਬੂਟੀ ਹੁੰਦੀ ਹੈ ਇੰਡੀਅਨ ਵਲੇਰੀਅਨ ਉਹਨੂੰ ਕਹਿੰਦੇ ਨੇ। ਅਸੀਂ ਅਸੀਂ ਯੂਰਪ 'ਚ ਬਹੁਤ ਜ਼ਿਆਦਾ ਉਹਦੇ ਸਾਡਾ ਪ੍ਰੋਡਕਟ ਹੈ ਇੰਡੀਅਨ ਵਲੇਰੀਅਨ, ਉਹਦਾ ਇੱਕ ਪ੍ਰੋਡਕਟ ਹੈ sleep ਨੈਚੁਰਲਸ, ਇੱਕ ਹੈਗਾ ਗੁੱਡ ਨਾਈਟ sleep. ਇਹੋ ਜਿਹੇ ਮੈਂ ਬਣਾਏ ਹੋਏ ਨੇ ਕਿਉਂਕਿ ਮੈਂ ਖੁਦ ਐਮ ਡੀ ਆ ਹਰਬਲ ਫਾਰਮਾਕੋਲੋਜੀ 'ਚ, ਅਤੇ ਮੈਂ ਜੜੀ ਬੂਟੀਆਂ ਜਿਹੜੀਆਂ ਹਿਮਾਲਿਆ 'ਚ ਉੱਗਦੀਆਂ ਜਾਂ ਵਰਲਡ ਦੇ ਕਿਸੇ ਕੋਨੇ 'ਚ ਉੱਗਦੀਆਂ ਨੇ, ਉਹਨਾਂ 'ਤੇ ਮੈਂ ਸਟੱਡੀ ਕੀਤੀ ਹੋਈ ਹੈ ਅਤੇ ਉਹਨਾਂ ਦਾ ਮਿਕਸਚਰ ਬਣਾ ਕੇ ਅਸੀਂ ਹਰਬਲ ਕੈਪਸੂਲਸ ਬਣਾਏ ਹੋਏ ਨੇ, ਸਪਲੀਮੈਂਟਸ ਟਾਈਪ, ਜਿਹੜੇ ਕਿ ਯੂਰਪ ਦੇ ਲੋਕੀ ਬਹੁਤ ਸਾਡੇ ਯੂਜ਼ ਕਰ ਰਹੇ ਨੇ ਔਰ ਇੰਡੀਆ 'ਚ ਵੀ ਕਾਫੀ ਕਰ ਰਹੇ ਨੇ। ਅਤੇ ਉਹ ਦੋ ਕੈਪਸੂਲ ਉਹਦੇ 'ਚ ਅਸ਼ਵਗੰਧਾ ਹੋ ਗਿਆ, ਸ਼ੰਖ ਪੁਸ਼ਪੀ ਹੋ ਗਈ, ਤਗਰ ਇੱਕ ਜੜੀ ਬੂਟੀ ਹੈ ਇੰਡੀਅਨ ਵਲੇਰੀਅਨ, ਉਹ ਤਾਂ ਜਿਹੜੇ ਜਿਹਨੂੰ ਮਿਰਗੀ ਦੇ ਦੌਰਾ ਵੀ ਪੈਂਦਾ ਹੋਏ ਨਾ, ਉਹਨੂੰ ਵੀ ਸ਼ਾਂਤ ਕਰਦੀ ਹੈ, ਕਿਉਂਕਿ ਤਗਰ ਐਸੀ ਚੀਜ਼ ਹੈ, ਜਿੱਦਾਂ ਮਿਰਗੀ ਵੀ ਇੱਕ ਹਾਈਪਰ ਐਕਟਿਵ ਸਟੇਟ ਹੈ। ਜਿੱਦਾਂ ਇੱਕ ਤਾਂ ਅਸੀਂ ਅਵੇਕ ਹੈਗੇ ਆ, ਜਾਗਰਿਤ ਅਵਸਥਾ, ਇੱਕ ਜਾਗਰਿਤ ਤੋਂ ਵੀ ਅਗਲੀ ਸਟੇਜ ਹੈ ਹਾਈਪਰ ਐਕਟਿਵ, ਮਿਰਗੀ ਦਾ ਦੌਰਾ, ਹੈ ਨਾ, ਹਿਸਟੀਰੀਆ ਹੋ ਜਾਣਾ, ਮਿਰਗੀ ਦਾ ਦੌਰਾ ਪੈ ਜਾਣਾ, ਗੁੱਸਾ ਬਹੁਤ ਜ਼ਿਆਦਾ ਚੜ੍ਹ ਜਾਣਾ। ਇਹਨਾਂ 'ਚ ਵੀ ਉਹ ਜਿਹੜੀਆਂ ਜੜੀਆਂ ਬੂਟੀਆਂ ਸ਼ੰਖ ਪੁਸ਼ਪੀ, ਬ੍ਰਹਮੀ, ਹੈ ਨਾ, ਮੰਡੂਕ ਪਰਨੀ, ਇਹ ਇਹ ਕਾਮ ਡਾਊਨ ਕਰਦੀਆਂ ਨੇ brain ਨੂੰ ਅਤੇ ਨੀਂਦ ਵੀ ਆ ਜਾਂਦੀ ਹੈ ਉਹਦੇ ਨਾਲ ਬੜੀ ਵਧੀਆ ਨੈਚੁਰਲ। ਨਾਲੇ ਕੋਈ ਆਰਟੀਫਿਸ਼ਅਲ ਪਿਲਸ ਖਾਣ ਦੀ ਲੋੜ ਨਹੀਂ। ਜਿਹੜੇ ਪਿਲਸ ਖਾਂਦੇ ਨੇ ਉਹਨਾਂ ਦੀ ਮੈਮਰੀ 'ਤੇ ਅਸਰ ਹੁੰਦਾ, ਉਹਨਾਂ ਦੇ ਹਾਰਮੋਨਸ 'ਚ ਅਸਰ ਹੁੰਦਾ, ਉਹਨਾਂ ਦੀ brain ਸੈਲਸ 'ਤੇ ਅਸਰ ਹੁੰਦਾ, ਨੈਗੇਟਿਵ ਅਸਰ ਹੁੰਦਾ। ਤਾਂ ਬੈਟਰ ਹੈ ਕਿ ਤੁਸੀਂ ਇਹੋ ਜਿਹੀਆਂ ਬ੍ਰਹਮੀ, ਸ਼ੰਖ ਪੁਸ਼ਪੀ ਬੱਚਿਆਂ ਦੇ। ਇੱਕ ਮੇਰੇ ਕੋਲ ਇੰਟੈਲੀਜੈਂਸ ਆਫਿਸਰ ਆਏ ਸੀਗੇ ਪੰਜਾਬ ਦੇ ਹੀ, ਅਤੇ ਉਹ ਕਹਿੰਦੇ ਡਾਕਟਰ ਸਾਹਿਬ ਮੈਨੂੰ ਬਹੁਤ ਐਂਗਜ਼ਾਇਟੀ ਰਹਿੰਦੀ ਹੈ, ਨੀਂਦ ਵੀ ਨਹੀਂ ਆਉਂਦੀ, ਟੈਨਸ਼ਨ ਵੀ ਰਹਿੰਦੀ ਹੈ ਔਰ ਸੋਚਾਂ ਵੀ ਨਹੀਂ ਕੰਟਰੋਲ 'ਚ ਆਉਂਦੀਆਂ ਅਤੇ ਮੇਰਾ ਐਗਜ਼ਾਮ ਵੀ ਹੈਗਾ। ਮੈਂ ਕਿਹਾ ਤੁਸੀਂ ਬ੍ਰਹਮੀ, ਸ਼ੰਖ ਪੁਸ਼ਪੀ, ਮੈਂ ਦੋ ਚਾਰ ਦਵਾਈਆਂ ਦਿੱਤੀਆਂ ਇਹੀ ਵਾਲੀਆਂ। ਮੈਂ ਕਿਹਾ ਤੁਸੀਂ, ਤੁਹਾਨੂੰ ਮੈਂ ਕਹਿ ਰਿਹਾ ਤੁਹਾਡੇ ਪਚਾਨਵੇਂ ਨੰਬਰ ਆਉਣਗੇ ਸੌ 'ਚੋਂ। ਤਾਂ ਮੇਰੇ ਕੋਲ ਕੱਲ੍ਹ ਕਲੀਨਿਕ 'ਤੇ ਆਏ ਸੀਗੇ, ਕਹਿੰਦੇ ਡਾਕਟਰ ਸਾਹਿਬ ਤੁਸੀਂ ਪਚਾਨਵੇਂ ਕਿਹਾ ਸੀ, ਮੇਰੇ ਪਚਾਨਵੇਂ ਹੀ ਆਏ ਨੇ ਔਰ ਮੇਰੀ ਪ੍ਰਮੋਸ਼ਨ ਵੀ ਹੋ ਗਈ। <laughs>